ਸਤਿ ਸ਼੍ਰੀ ਅਕਾਲ ਜੀ। ਅ, ਅ, ਇੱਕ ਤਾਂ ਇਹ ਹੈ ਕਿ ਜਿਹੜੇ ਹਰਸਾ ਬੇਲਾ ਤੇ ਪੱਟੀ ਤੁਲਸੀ ਜਿੰਨੇ ਵੀ ਬੰਦੇ ਫਸੇ ਹੋਏ ਸੀ, ਉਹ ਸਾਰੇ ਕੱਢ ਲਏ ਗਏ ਨੇ, ਸੁਰੱਖਿਅਤ ਨੇ, ਠੀਕ ਠਾਕ ਨੇ ਤੇ ਬਾਕੀ ਪਿੰਡਾਂ 'ਚ ਵੀ ਕਿਤੇ ਵੀ ਕੋਈ ਫਸਿਆ ਹੋਇਆ ਨਹੀਂ ਹੈਗਾ। ਅ, ਇੱਕੋ ਹੀ ਬੇਨਤੀ ਹੈ ਜੀ ਆਪ ਸਭ ਨੂੰ ਕਿ ਅਫਵਾਹਾਂ ਤੋਂ ਬਚ ਕੇ ਰਹਿਣਾ। ਮੈਂ ਚੰਗੇ ਚੰਗੇ ਟੀਵੀ ਚੈਨਲ ਵੀ ਦੇਖ ਰਿਹਾ, ਉਹ ਅ, ਇਸ ਵਕਤ ਜਿਹੜੇ ਹੈ ਜਿਵੇਂ ਪੁਰਾਣੀਆਂ ਵੀਡੀਓਜ਼, ਕੱਲ੍ਹ ਦੀਆਂ ਵੀਡੀਓਜ਼ ਦਿਖਾ ਰਹੇ ਆ, ਉਹਦੇ ਤੇ ਤੁਸੀਂ ਗੌਰ ਨਾ ਕਰੋ। ਇਸ ਕਰਕੇ ਸਿਰਫ ਅ, ਇੰਨੀ ਕੁ ਬੇਨਤੀ ਹੈ ਕਿ ਅੱਜ ਪਾਣੀ ਫੇਰ ਛੱਡਿਆ ਜਾਊਗਾ, ਪਰ ਕੱਲ੍ਹ ਨਾਲੋਂ ਘੱਟ ਹੈ ਤੇ ਕਿਸੇ ਵੀ ਅ, ਥ- ਸਾਰੇ ਪ੍ਰਸ਼ਾਸਨ ਦੇ ਲੋਕ ਲੱਗੇ ਹੋਏ ਨੇ। ਜਿਹੜੇ ਘਰ ਦਰਿਆ ਦੇ ਆਸ-ਪਾਸ ਆ, ਉਹਨਾਂ ਨੂੰ ਬੇਨਤੀ ਹੈ ਕਿ ਸੁਰੱਖਿਅਤ ਥਾਵਾਂ ਦੇ ਉੱਤੇ ਸਾਰੇ ਪਾਸੇ ਮਾਰਕ ਕਰਤੇ। ਜੇ ਨਹੀਂ ਤੁਹਾਨੂੰ ਬੰਦੋਬਸਤ, ਤੁਸੀਂ ਸਾਨੂੰ ਦੱਸੋ, ਤੁਹਾਡੇ ਪ੍ਰਸ਼ਾਦੇ ਦਾ, ਰਹਿਣ ਦਾ ਸਾਰਾ ਬੰਦੋਬਸਤ ਉੱਥੇ ਹੋਊਗਾ। ਕਿਰਪਾ ਕਰਕੇ ਜਿਹੜੇ ਘਰ ਬਿਲਕੁਲ ਦਰਿਆ ਦੇ ਕੋਲ ਹੈ, ਉਹ ਆਪਣਾ ਉੱਥੇ ਨਾ ਜਾਣ, ਆਪਣੇ ਬੱਚਿਆਂ ਨੂੰ ਦਰਿਆ ਦੇ ਕੋਲ ਨਾ ਭੇਜੋ। ਬਾਕੀ ਸ- ਕੋਈ ਖਤਰੇ ਵਾਲੀ ਗੱਲ ਨਹੀਂ। ਇਹ ਜਿਹੜੇ ਜਿੰਨਾ ਕੁ ਪਾਣੀ ਅੱਜ ਵੀ ਛੱਡਿਆ ਜਾਊਗਾ, ਉਹ ਕੱਲ੍ਹ ਨਾਲੋਂ ਘੱਟ ਹੈ। ਇਸ ਕਰਕੇ ਬੇਨਤੀ ਹੈ, ਬੱਚਿਆਂ ਨੂੰ ਜਾਣ ਨਹੀਂ ਦੇਣਾ, ਠੀਕ ਹੈ ਨਾ? ਹੁਣ ਉੱਧਰ ਨੂੰ ਆਪਾਂ ਨਹੀਂ ਜਾਣਾ। ਜੇ ਕੋਈ ਹੋਰ ਲੋੜ ਹੈ ਪ੍ਰਸ਼ਾਦੇ ਦੀ ਜਾਂ ਕਿਤੇ ਹੋਰ, ਉਹ ਕਰ ਦੇਣਾ, ਠੀਕ ਹੈ ਨਾ? ਕੋਈ ਘਬਰਾਉਣ ਵਾਲੀ ਡਰ ਨਹੀਂ। ਕੱਲ੍ਹ ਨਾਲੋਂ ਘੱਟ ਹੀ ਆਣਾ ਪਾਣੀ, ਪਰ ਦੁਪਹਿਰ ਤੱਕ ਦੋ ਤਿੰਨ ਵਜੇ ਤੱਕ ਵਧੂਗਾ। ਉਸ ਤੋਂ ਬਾਅਦ ਆਪਣੇ ਆਪ ਜਿਵੇਂ ਕੱਲ੍ਹ ਘਟਿਆ ਸੀ, ਘਟ ਜਾਊਗਾ। ਇਹ ਪਾਣੀ ਛੱਡਣਾ ਇਸ ਕਰਕੇ ਜ਼ਰੂਰੀ ਹੈ, ਜੇ ਨਹੀਂ ਛੱਡਾਂਗੇ ਤਾਂ ਕਿ ਜੇ ਕੱਲ੍ਹ ਨੂੰ ਬਰਸ ਬਰਸਾਤ ਆਵੇ, ਵੱਡੀ ਤਬਾਹੀ ਤੋਂ ਬਚਾਇਆ ਜਾ ਸਕੇ। ਪਾਣੀ ਥੋੜਾ ਥੋੜਾ ਛੱਡਣਾ ਜ਼ਰੂਰੀ ਹੈ, ਠੀਕ ਹੈ ਨਾ ਜੀ? ਤੇ ਕੋਈ ਕਿਸੇ ਅਫਵਾਹ ਨਹੀਂ ਹੈ, ਠੀਕ ਠਾਕ ਹੈ ਸਭ, ਤੇ ਬੱਚਿਆਂ ਨੂੰ ਨਾ ਬਸ ਜਾਣ ਦਿਓ। ਤੇ ਅ, ਕਿਸੇ ਤਰੀਕੇ ਦੀ ਕੋਈ ਖਤਰੇ ਵਾਲੀ ਗੱਲ ਨਹੀਂ। ਆਪ ਸਭ ਨੂੰ ਬੇਨਤੀ ਹੈ, ਇਸ ਤੋਂ ਇਲਾਵਾ ਹੋਰ ਕਿਸੇ ਵੀ ਤਰ੍ਹਾਂ ਦੀ ਤੁਸੀਂ ਜਿਹੜੀ ਅ, ਸਰਕਾਰੀ ਅਨਾਉਂਸਮੈਂਟ ਤੋਂ ਇਲਾਵਾ ਕਿਸੇ ਵੀਡੀਓ, ਕਿਸੇ ਹੋਰ ਮੈਸੇਜ ਤੇ ਯਕੀਨ ਨਹੀਂ ਕਰਨਾ, ਕਿਉਂਕਿ ਉਹਦੇ ਨਾਲ ਕੀ ਹੈ ਕਿ ਜੀ ਨੁਕਸਾਨ ਹੁੰਦਾ, ਅ, ਜਿਹੜਾ ਕੋਈ ਰਾਹਤ ਕਾਰਜ ਹੈ ਉਹ ਵੀ ਪ੍ਰਭਾਵਿਤ ਹੁੰਦਾ, ਅਫਸਰ ਵੀ ਡੀਮੋਟੀਵੇਟ ਹੁੰਦੇ ਆ। ਇਸ ਕਰਕੇ ਬੇਨਤੀ ਹੈ ਤੁਹਾਨੂੰ ਕਿ ਕੋਈ ਘਬਰਾਉਣ ਵਾਲੀ ਗੱਲ ਨਹੀਂ, ਬਿਲਕੁਲ ਚਿੰਤਾ ਕਰਨ ਵਾਲੀ ਗੱਲ ਨਹੀਂ। ਇਸ ਵਕਤ ਵੀ ਸਾਡੇ ਇਲਾਕੇ 'ਚ ਇਸ ਵਕਤ ਕਿਸੇ ਵੀ ਕੋਈ ਵੀ ਇਦਾਂ ਦੇ ਐਦਾਂ ਦਾ ਪਿੰਡ ਨਹੀਂ ਜੋ ਸਾਰਾ ਪਾਣੀ ਡੁੱਬਿਆ ਹੋਵੇ। ਉਹਨਾਂ ਘਰਾਂ ਦੇ ਵਿੱਚ ਖਾਸ ਕਰਕੇ ਜਿਹੜੀ ਦੌਲਾ ਬਸਤੀਆਂ, ਉੱਥੇ ਜ਼ਿਆਦਾ ਪਾਣੀ ਹੈ, ਜਾਂ ਫਿਰ ਬੇਲੇ ਆ ਜਿਹਦਾ ਕਨੈਕਸ਼ਨ ਟੁੱਟ ਗਿਆ ਹੋਇਆ, ਉਹ ਵੀ ਉਹਨੇ ਅੱਜ ਆਪ ਹੀ ਤੋੜਿਆ ਤਾਂ ਕਿ ਸੜਕਾਂ ਬਚ ਸਕਣ ਤੇ ਪਾਣੀ ਨਿਕਲ ਸਕੇ। ਇਸ ਕਰਕੇ ਘਬਰਾਉਣ ਦੀ ਲੋੜ ਨਹੀਂ। ਸਾਰਾ ਪ੍ਰਸ਼ਾਸਨ, ਖੁਦ ਮੁੱਖ ਮੰਤਰੀ ਸਾਹਿਬ ਖਾਸ ਨਜ਼ਰ ਰੱਖ ਰਹੇ ਨੇ anandpursahib ਤੇ। ਅ, ਸਾਰੇ ਉੱਚ ਪੱਧਰੀ ਅਫਸਰ, ਡੀਸੀ, ਐਸਐਸਪੀ ਤੋਂ ਲੈ ਕੇ ਸਾਰੇ ਅਫਸਰ ਇਸ ਵਕਤ anandpursahib ਦੇ ਪਿੰਡਾਂ 'ਚ। ਕਿਤੇ ਵੀ ਲੋੜ ਹੋਊਗੀ, ਮੈਂ ਖੁਦ ਵੀ ਕੱਲ ਰਾਤ ਦਾ, ਸਵੇਰ ਦਾ, ਹਰ ਵੇਲੇ, ਅੱਜ ਵੀ ਸਾਰਾ ਵਕਤ ਇੱਥੇ ਹੀ ਹਾਂ। ਕੋਈ ਘਬਰਾਉਣ ਦੀ ਲੋੜ ਨਹੀਂ ਤੇ ਆਪਾਂ ਜਿਵੇਂ ਸੂਝ-ਬੂਝ।